ਸੰਗਤ ਜੀ, ਮੇਲਾ ਚੱਲ ਰਿਹਾ ਕਿਤੇ। ਉੱਥੇ ਦੇ ਉਹਨਾਂ ਜਿਹੜੇ ਪੰਜ ਸੱਤ ਜਿਹੜੇ ਉਹ ਪਹਿਰੇਦਾਰ ਸੀ, ਉਹਨਾਂ ਦੇ ਮਨ ਵਿੱਚ ਆਈ, ਕਹਿੰਦੇ ਯਾਰ ਮੇਲਾ ਚੱਲ ਰਿਹਾ, ਸਾਡਾ ਮੇਲਾ ਦੇਖਣ ਜਾਣ ਨੂੰ ਦਿਲ ਕਰਦਾ ਵੀ ਕਿੱਦਾਂ ਕਰੀਏ। ਉਹ ਕਹਿੰਦੇ ਇਦਾਂ ਕਰੋ, ਅੱਧੇ ਪਹਿਰੇ ਤੇ ਰਹਿ ਜਾਂਦੇ ਆ, ਅੱਧੇ ਜਾ ਕੇ ਦੇਖ ਆਓ, ਜੇ ਸਾਰੇ ਚੱਲ ਗਏ ਤੇ ਰਾਜੇ ਨੂੰ ਪਤਾ ਲੱਗ ਜਾਣਾ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਜਿਹੜੇ ਪਹਿਰਾ ਜਿਹੜੇ ਉਹ ਦੇ ਰਹੇ ਸੀ ਨਾ, ਉਹਨਾਂ ਵਿੱਚੋਂ ਅੱਧੇ ਪਹਿਰੇ ਤੇ ਰਹਿ ਗਏ ਤੇ ਅੱਧੇ ਵਿੱਚੋਂ ਮੇਲਾ ਦੇਖਣ ਵਾਸਤੇ ਚਲੇ ਗਏ। ਹੁਣ ਜਿਹੜੇ ਪਹਿਰਾ ਦੇ ਰਹੇ ਆ, ਉਹ ਸੋਚ ਰਹੇ ਯਾਰ ਉਹ ਜਿਹੜੇ ਮੇਲਾ ਦੇਖਣ ਗਏ ਆ, ਉੱਥੇ ਮਠਿਆਈਆਂ ਖਾ ਰਹੇ ਹੋਣੇ ਆ, ਕੋਈ ਝੂਲਿਆਂ 'ਚ ਝੂਟੇ ਲੈ ਰਿਹਾ ਹੋਣਾ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਪਰ ਜਿਹੜੇ ਮੇਲੇ ਵਿੱਚ ਮੇਲਾ ਦੇਖਣ ਗਏ, ਉਹਨਾਂ ਦੇ ਮਨ 'ਚ ਇਹੀ, ਯਾਰ ਕਿਤੇ ਰਾਜਾ ਨਾ ਉੱਠ ਖੜੇ, ਹੋਰੇ ਨਾ ਕਿਤੇ ਫੜੇ ਜਾਈਏ, ਲੈ ਵੀ ਉਹ ਇੱਥੇ ਮੌਜੂਦ ਨਹੀਂ ਹੈ। ਤੋ ਜਦੋਂ ਦਿਨ ਚੜਿਆ, ਦਰਬਾਰ ਵਿੱਚ ਉਹਨਾਂ ਨੂੰ ਬੁਲਾਇਆ, ਕਹਿੰਦੇ ਵੀ ਤੁਸੀਂ ਕਿੱਥੇ ਕਿੱਥੇ ਸੀਗੇ? ਉਹ ਕਹਿੰਦੇ ਜੀ ਅਸੀਂ ਤਾਂ ਅੱਧੇ ਕੁ ਜਾਣੇ ਸੀ ਤਾਂ ਪਹਿਰੇ ਤੇ ਸੀਗੇ ਇੱਥੇ, ਆਹ ਜਿਹੜੇ ਅੱਧੇ ਸੀਗੇ ਇਹ ਮੇਲਾ ਦੇਖਣ ਚਲੇ ਗਏ ਸੀ। ਤੋ ਬਾਦਸ਼ਾਹ ਨੇ ਕਿਹਾ, ਕਮਲਿਓ, ਮੇਲਾ ਤਾਂ ਤੁਸੀਂ ਦੇਖਣ ਗਏ ਸੀ। ਕਹਿੰਦੇ ਨਹੀਂ ਜੀ, ਅਸੀਂ ਤਾਂ ਪਹਿਰੇ ਤੇ ਸੀਗੇ। ਉਹ ਕਹਿੰਦੇ ਪਹਿਰੇ ਤੇ ਸੀਗੇ, ਪਰ ਤੁਹਾਡਾ ਮਨ ਤਾਂ ਮੇਲੇ ਵਿੱਚ ਘੁੰਮ ਰਿਹਾ ਸੀਗਾ ਵੀ ਮੇਲੇ ਵਿੱਚ ਉਹ ਕਿਤੇ ਮਠਿਆਈਆਂ ਖਾਂਦੇ ਹੋਣੇ ਆ, ਉਹ ਕਰਦੇ। ਤੁਸੀਂ ਮੇਲੇ ਵਿੱਚ ਘੁੰਮ ਰਹੇ ਸੀ, ਪਰ ਜਿਹੜੇ ਮੇਲੇ ਵਿੱਚ ਸੀਗੇ ਨਾ, ਉਹ ਇੱਥੇ ਪਹਿਰਾ ਦੇ ਰਹੇ ਸੀ। ਉਹਨਾਂ ਦੇ ਮਨ ਵਿੱਚ ਇਹ ਸੀ ਵੀ ਲੈ ਵੀ ਉਹ ਇਸ ਦਰਬਾਰ ਦਾ, ਮੇਰੇ ਮਹਿਲ ਦਾ ਪਹਿਰਾ ਦੇ ਰਹੇ ਸੀ, ਇੱਥੇ ਖਿਆਲ ਉਹਨਾਂ ਦਾ ਫਸਿਆ ਸੀਗਾ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਕਈ ਵਾਰ ਸਤਸੰਗਤ ਦੇ ਵਿੱਚ ਬੈਠ ਕੇ ਵੀ ਆਪਾਂ ਸਤਸੰਗ 'ਚ ਨਹੀਂ ਬੈਠੇ ਹੁੰਦੇ, ਪਰ ਕਈ ਜਿਹੜੇ ਘਰਾਂ ਵਿੱਚ ਬੈਠੇ ਆ ਨਾ, ਉਹ ਉੱਥੇ ਬੈਠੇ ਵੀ ਕੰਨ ਇੱਧਰ ਨੂੰ ਲਾ ਕੇ ਇੱਥੇ ਕੱਲੀ ਕੱਲੀ ਗੱਲ ਨੂੰ ਸੁਣ ਰਹੇ ਹੁੰਦੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਰਹਿਣ ਸਵਾਈ ਕੀਰਤਨ ਹੋਇਆ, ਕੀਰਤਨ ਵਿੱਚ ਮਨ ਇੰਨਾ ਜੁੜਿਆ, ਡਿਊਟੀ ਤੇ ਜਾਣ ਦਾ ਚੇਤਾ ਹੀ ਭੁੱਲ ਗਿਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਜੁੜਨਾ ਚਾਹੀਦਾ। ਸਾਡੇ ਮਹਾਰਾਜ ਚਰਨਦਾਸ ਜੀ ਨੇ ਕਈ ਵਾਰੀ ਬਚਨ ਫਰਮਾਉਣਾ, ਜਦੋਂ ਸਤਸੰਗ ਵਿੱਚ ਬੈਠੀਏ ਨਾ, ਪੰਜ ਚੀਜ਼ਾਂ ਜਿਹੜੀਆਂ ਮਹਾਰਾਜ ਦੇ ਚਰਨਾਂ ਵਿੱਚ ਰੱਖ ਦੇਣੀਆਂ ਚਾਹੀਦੀਆਂ ਆ ਕੇ, ਦੋਨੋਂ ਅੱਖਾਂ, ਦੋਨੋਂ ਕੰਨ ਔਰ ਪੰਜਵਾਂ ਆਪਣਾ ਮਨ, ਇਹ ਮਹਾਰਾਜ ਦੇ ਚਰਨਾਂ ਵਿੱਚ ਰੱਖਣਾ ਚਾਹੀਦਾ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਨਹੀਂ ਤੇ ਮਹਾਪੁਰਸ਼ ਫਰਮਾਨ ਕਰਦੇ, ਕਹਿੰਦੇ ਅੱਖੀ ਵੇਖ ਨਾ ਰੱਜੀਆਂ ਬਹੁਤ ਰੰਗ ਤਮਾਸ਼ੇ। ਇਹ ਅੱਖੀਆਂ ਰੰਗ ਦੁਨੀਆ ਦੇ ਰੰਗ ਤਮਾਸ਼ੇ ਦੇਖਦੀਆਂ ਨਹੀਂ ਥੱਕਦੀਆਂ, ਪਰ ਇਹਨਾਂ ਅੱਖੀਆਂ ਨੂੰ ਲਾਉਣਾ ਕਿੱਧਰ ਚਾਹੀਦਾ, ਕਿਸ ਪਾਸੇ ਲਾਉਣਾ ਚਾਹੀਦਾ?
ਬੇ ਗੁਰਾ ਦੀ ਪ੍ਰੀਤ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਉਹ ਗੁਰਾ ਦੀ ਪ੍ਰੀਤ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਵੇ ਗੁਰਾ ਦੀ ਪ੍ਰੀਤ ਵਿੱਚ
ਲਾਈਆਂ ਕਿਉਂ ਨਾ ਅੱਖੀਆਂ, ਵੇ ਗੁਰਾ ਦੀ ਪ੍ਰੀਤ ਵਿੱਚ ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ।
ਓ ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ।
ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ।
ਓ ਰੱਜ ਰੱਜ ਵੇਖ ਕੇ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ।
ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ।
ਹੋ ਤੇਰੀਆਂ ਦੋ ਅੱਖਾਂ ਉਹਦੇ ਨੇਤਰ ਹਜ਼ਾਰ ਨੇ, ਗਿਣੇ ਨਹੀਂ ਉਹ ਜਾਣੇ ਤੇਰੇ ਪਾਪ ਵੀ ਸ਼ੁਮਾਰ ਨੇ।
ਗਿਣੇ ਨਹੀਂ ਉਹ ਜਾਣੇ ਤੇਰੇ ਪਾਪ ਬੇਸ਼ੁਮਾਰ ਨੇ, ਗਿਣੇ ਨਹੀਂ ਉਹ ਜਾਣੇ ਤੇਰੇ ਪਾਪ ਬੇਸ਼ੁਮਾਰ ਨੇ।
ਹੋ ਪਾਪਾਂ ਵੇਲੇ ਇਹ, ਪਾਪਾਂ ਵੇਲੇ ਇਹ ਸ਼ਰਮਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਉਹ ਗੁਰਾਂ ਦੀ ਪ੍ਰੀਤ ਵਿੱਚ।
ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ।
ਵੇ ਇਹਨਾਂ ਅੱਖਾਂ ਵਿੱਚ ਹੈਗੀ ਮੈਲ ਅਗਿਆਨ ਦੀ, ਹੋ ਤਾਈਓ ਤੇਰੀ ਨਿਗਾਹ ਬੰਦੇ ਰੱਬ ਨਾ ਪਛਾਣਦੀ।
ਤਾਈਓ ਤੇਰੀ ਨਿਗਾਹ ਬੰਦੇ ਰੱਬ ਨਾ ਪਛਾਣਦੀ, ਤਾਈਓ ਤੇਰੀ ਨਿਗਾਹ ਬੰਦੇ ਰੱਬ ਨਾ ਪਛਾਣਦੀ।
ਹੋਈ ਇਹਨਾਂ ਅੱਖਾਂ ਵਿੱਚ ਹੈਗੀ ਮੈਲ ਅਗਿਆਨ ਦੀ, ਤਾਈਓ ਤੇਰੀ ਨਿਗਾਹ ਬੰਦੇ ਰੱਬ ਨਾ ਪਛਾਣਦੀ।
ਤਾਈਓ ਤੇਰੀ ਨਿਗਾਹ ਬੰਦੇ ਰੱਬ ਨਾ ਪਛਾਣਦੀ, ਤਾਈਓ ਤੇਰੀ ਨਿਗਾਹ ਬੰਦੇ ਰੱਬ ਨਾ ਪਛਾਣਦੀ।
ਹੋ ਕਿਸੇ ਅੱਖਾਂ ਵਾਲੇ ਤੋਂ, ਕਿਸੇ ਅੱਖਾਂ ਵਾਲੇ ਤੋਂ ਦਿਖਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ।
ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ।
ਹੋਵੇ ਨੁਕਸਾਨ ਤੇ ਮਕਾਨ ਵਾਂਗੂ ਚੋਂਦੀਆਂ, ਹੋ ਪੁੱਤਾਂ ਦੇ ਵਿਜੋਗ ਵਿੱਚ ਸ਼ਮ ਸ਼ਮ ਰੋਂਦੀਆਂ।
ਪੁੱਤਾਂ ਦੇ ਵਿਜੋਗ ਵਿੱਚ ਸ਼ਮ ਸ਼ਮ ਰੋਂਦੀਆਂ, ਪੁੱਤਾਂ ਦੇ ਵਿਜੋਗ ਵਿੱਚ ਸ਼ਮ ਸ਼ਮ ਰੋਂਦੀਆਂ।
ਵੀ ਹੋਵੇ ਨੁਕਸਾਨ ਤੇ ਮਕਾਨ ਵਾਂਗੂ ਚੋਂਦੀਆਂ, ਉਹ ਪੁੱਤਾਂ ਦੇ ਵਿਜੋਗ ਵਿੱਚ ਸ਼ਮ ਸ਼ਮ ਰੋਂਦੀਆਂ।
ਪੁੱਤਾਂ ਦੇ ਵਿਜੋਗ ਵਿੱਚ ਸ਼ਮ ਸ਼ਮ ਰੋਂਦੀਆਂ, ਪੁੱਤਾਂ ਦੇ ਵਿਜੋਗ ਵਿੱਚ ਸ਼ਮ ਸ਼ਮ ਰੋਂਦੀਆਂ।
ਉਹ ਉਹਦੀ ਯਾਦ ਵਿੱਚ, ਉਹਦੀ ਯਾਦ ਵਿੱਚ ਬਰਸਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਉਹ ਗੁਰਾਂ ਦੀ ਪ੍ਰੀਤ ਵਿੱਚ।
ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ।
ਓ ਰੱਜ ਰੱਜ ਵੇਖ ਕੇ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਉਹ ਗੁਰਾਂ ਦੀ ਪ੍ਰੀਤ ਵਿੱਚ।
ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ, ਲਾਈਆਂ ਕਿਉਂ ਨਾ ਅੱਖੀਆਂ ਵੇ ਗੁਰਾਂ ਦੀ ਪ੍ਰੀਤ ਵਿੱਚ।
ਔ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਇਹ ਸਤਿਗੁਰਾਂ ਦੀ ਪ੍ਰੀਤ ਅੱਖੀਆਂ ਨਹੀਂ ਲੱਗਦੀਆਂ ਨਾ, ਜਾਂ ਇਹ ਸੀਸ ਨਹੀਂ ਚੁੱਕਦਾ, ਮਰਦ ਦਾ ਪਾਵਨ ਫਰਮਾਨ ਹੈ ਫਰੀਦਾ, ਜੋ ਸਿਰ ਸਾਈਂ ਨਾ ਨਿਭੈ ਸੋ ਸਿਰ ਕੀਜੈ ਕਾਇ, ਕੁੰਨੇ ਹੇਠ ਜਲਾਈਏ ਬਾਲਣ ਸੰਦੜੇ ਮਰਦ ਕਹਿੰਦੇ ਇਦਾਂ ਦੇ ਸਿਰ ਨੂੰ ਚੁੱਲ੍ਹੇ 'ਚ ਝੋਕ ਦੇਣਾ ਚਾਹੀਦਾ ਜਿਹੜਾ ਮਹਾਰਾਜ ਦੇ ਚਰਨਾਂ 'ਚ ਝੁਕੇ ਨਹੀਂ ਸਕਦਾ।
ਥਾਏ। ਵਾਹ।
ਅੱਜ ਗੁਰੂ ਪਿਆਰੀ ਸਾਧ ਸੰਗਤ ਜੀ, ਨਗਰ ਵਿੱਚ ਮਹਾਪੁਰਸ਼ ਆਏ, ਰਹਿਣ ਸਵਾਈ ਕੀਰਤਨ ਹੋਇਆ। ਕੀਰਤਨ ਦੇ ਵਿੱਚ ਮਨ ਇੰਨਾ ਜੁੜਿਆ, ਆਪਣੀ ਡਿਊਟੀ ਤੇ ਜਾਣ ਦਾ ਚੇਤਾ ਹੀ ਭੁੱਲ ਗਿਆ ਵੀ ਮੈਂ ਡਿਊਟੀ ਤੇ ਜਾਣਾ। ਦਿਨ ਚੜਿਆ, ਸਾਧ ਜਨਾਂ ਨੂੰ ਵਿਦਾ ਕਰ ਰਾਜ ਦੁਆਰ ਗਿਆ ਸ਼ਰਮਾਈ। ਸੰਤਾਂ ਨੂੰ ਵਿਦਿਆ ਕੀਤਾ, ਡਰਦੇ ਡਰਦੇ ਰਾਜੇ ਦੇ ਦਰਬਾਰ ਗਏ ਵੀ ਰਾਜੇ ਨੇ ਮੈਨੂੰ ਸਜ਼ਾ ਦੇਣੀ ਹੈ ਕਿਉਂਕਿ ਮੈਂ ਰਾਤੀ ਆਪਣੀ ਡਿਊਟੀ ਤੇ ਨਹੀਂ ਆ ਸਕਿਆ। ਪਰ ਹੋਇਆ।